1600 ਕਰੋੜ ਰੁਪਈਆ ਕੇਂਦਰ ਦੀ ਸਰਕਾਰ ਨੇ ਦਿੱਤਾ। ਤੁਸੀਂ ਵੀ ਰੋਜ਼ ਇੱਥੇ ਵੇਖਦੇ ਹੋ, ਤੁਹਾਨੂੰ ਲੱਗਦਾ ਕਿ ਉਹਦੇ ਨਾਲ ਕੁਝ ਰਾਹਤ ਮਿਲੇਗੀ ਪੰਜਾਬ ਦੇ ਲੋਕਾਂ ਨੂੰ?
80, 90, 90 ਹਜ਼ਾਰ ਦਾ ਝੋਨਾ, ਤੂੜੀਆਂ ਰੁੜ੍ਹ ਗਈਆਂ, ਪੱਠੇ ਰੁੜ੍ਹ ਗਏ, ਲੋਕਾਂ ਦੇ ਸਮਾਨ ਖਰਾਬ ਹੋ ਗਏ, ਕੋਠੇ ਢਹਿ ਗਏ। ਤੇ ਜੇ ਉਹ ਆਪਾਂ ਸਾਰਾ ਕੁਝ ਇੱਕ ਨੰਬਰ ਤੇ ਗਿਣਨ ਲੱਗੀਏ, ਫਿਰ ਤੇ ਬਹੁਤ ਜ਼ਿਆਦਾ ਨੁਕਸਾਨ, ਉਹ ਤੇ ਪੂਰਾ ਹੀ ਨਹੀਂ ਹੋ ਸਕਦਾ। ਤੇ ਆਸ ਤੇ ਇਹੋ ਹੀ ਵੀ ਪਾਣੀ ਹੁਣ ਲਹਿ ਜਾਊਗਾ, ਹੁਣ ਨਹੀਂ ਆਉਂਦਾ, ਤੇ ਫੇਰ ਦੁਬਾਰਾ ਆ ਗਿਆ ਪਾਣੀ। ਨਾ ਬੀਜੇਪੀ ਦੀ ਸਰਕਾਰ ਨੇ, ਜਦੋਂ ਦੀ ਸੈਂਟਰ 'ਚ ਬੀਜੇਪੀ ਆਈ ਆ, ਪੰਜਾਬ ਨਾਲ ਵਿਤਕਰਾ ਹੀ ਕਰਦੀ ਆਈ, ਵਿਤਕਰਾ ਹੀ ਕਰਦੀ ਆਈ ਆ। 6-7 ਸਾਲਾਂ ਦੀ ਗੱਲ ਕਰ ਲਈਏ, 19 ਝਾੜ ਆਏ, 20 ਝਾੜ ਆਏ, ਫਿਰ 23 ਝਾੜ ਆਏ, ਹੁਣ 25 ਝਾੜ ਆਏ। 6-7 ਸਾਲਾਂ 'ਚ ਚਾਰ ਵਾਰਾਂ ਤੇ ਹੜ੍ਹ ਆ ਗਏ ਤੇ ਇਹਨਾਂ ਵਿਚਾਰਿਆਂ ਕੀ ਉੱਠਣਾ ਤੇ ਕੀ ਇਹਨਾਂ ਕਰਨਾ, ਕੀ ਨਾ ਕਰਨਾ। ਤੇ 88 'ਚ ਮੈਨ ਮੇਡ ਹੀ ਜਿਹੜਾ 3-4 ਦਿਨ ਪਾਣੀ ਚੱਲਿਆ ਆ। ਹੁਣ ਤੇ ਮਹੀਨਾ ਇੱਕ ਹੋ ਗਿਆ ਪਾਣੀ ਚੱਲਦੇ ਨੂੰ, ਮੈਨ ਮੇਡ ਮਹੀਨਾ ਨਹੀਂ ਪਾਣੀ ਚੱਲਦਾ ਹੁੰਦਾ।
ਪੱਟੀ ਹਲਕੇ ਦੇ ਕੋਟ ਬੁੱਢਾ ਪਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਕਿ ਤੁਸੀਂ ਵੇਖ ਸਕਦੇ ਤਸਵੀਰਾਂ 'ਚ ਕਿ ਹਰੀਕੇ ਬੰਨ੍ਹ ਦੇ ਨਾਲ ਨਾਲ ਜਿਹੜਾ ਇੱਥੇ ਸਭਰਾਂ ਪਿੰਡ ਦੇ ਨਜ਼ਦੀਕ ਜਿਹੜੇ ਹੋਰ ਪਿੰਡ ਨੇ, ਉੱਥੇ ਕੈਬਨਿਟ ਮੰਤਰੀ ਪੰਜਾਬ ਸਰਦਾਰ ਲਾਲਜੀਤ ਸਿੰਘ ਭੁੱਲਰ, ਆਮ ਆਦਮੀ ਪਾਰਟੀ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬੰਨਾਂ ਦੇ ਨਜ਼ਦੀਕ ਜਿਹੜੇ ਲੋਕ ਨੇ ਉਹਨਾਂ ਦੇ ਕੋਲ ਪਹੁੰਚ ਰਹੇ ਨੇ। ਗੱਲਬਾਤ ਕਰਕੇ ਜਾਣਦੇ ਹਾਂ ਕਿ ਭਾਵਨਾਵਾਂ ਕੀ ਨੇ, ਕਿਉਂਕਿ ਅਸਲ ਲੋੜ ਜਿਹੜੀ ਹੈ ਇਹਨਾਂ ਲੋਕਾਂ ਨੂੰ ਹੁਣ ਪੈਣੀ ਹੈ ਕਿ ਜਦੋਂ ਫਸਲ ਜਿਹੜੀ ਆ ਉਹ ਗਲ ਚੁੱਕੀ ਹੈ। ਉਹ ਵੀ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋਗੇ ਅਤੇ ਇਹਨਾਂ ਦੇ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ ਵੀ ਆਹ ਹਾਲਾਤ ਨੇ ਜੋ ਤਸਵੀਰਾਂ 'ਚ ਤੁਸੀਂ ਬਿਆਨ ਕਰ ਰਹੇ ਹੋ, ਲੇਕਿਨ ਦਿਲ ਬਹੁਤ ਵੱਡੇ। ਮੇਰੇ ਨਾਲ ਲਾਲਜੀਤ ਭੁੱਲਰ ਮੌਜੂਦ ਨੇ। ਭੁੱਲਰ ਸਾਹਿਬ, ਤੁਸੀਂ ਵੇਖ ਸਕਦੇ ਜੇ ਕਿ ਤੁਸੀਂ ਪਹੁੰਚੇ ਹੋ ਇੱਧਰ, ਕੀ ਕਹਿਣਾ ਚਾਹੋਗੇ, ਹਾਲਾਤ ਕੀ ਵੇਖ ਰਹੇ ਹੋ ਤੇ ਕੀ ਮਨ ਦੇ ਵਿੱਚ ਆਉਂਦਾ ਕਿ ਅਸਲ ਲੋੜ ਤਾਂ ਹੁਣ ਪੈਣੀ ਹੈ?
ਹਾਲਾਤ ਅੱਜ ਭਾਊ ਹੋਣਾਂ ਨੂੰ, ਜਦੋਂ ਲੰਘਣ ਡਏ ਹਾਂ, ਤੁਹਾਨੂੰ ਵੇਖ ਕੇ, ਭਾਊ ਹੋਣਾਂ ਨੂੰ ਵੇਖ ਕੇ ਅਸੀਂ ਆ ਗਏ ਹਾਂ ਵੀ ਚਲੋ ਜਾ ਕੇ ਹਾਲ ਚਾਲ ਪੁੱਛੀਏ। ਜੀ। ਤੇ ਅੱਜ ਹੀ ਪਾਣੀ ਲੱਥਾ, ਜਦੋਂ ਇਹ ਘਰ ਗਏ ਆ, ਰਾਤ ਦੱਸਣ ਡਏ ਆ, ਰਾਤ ਘਰ ਗਏ ਆ ਤੇ ਅੱਜ ਸਵੇਰ ਦਾ ਫੇਰ ਲਗਭਗ 1.5 ਕੁ ਲੱਖ ਕਿਊਸਿਕ ਪਾਣੀ ਚੱਲਣ ਡਿਆ ਵਾ। ਜੀ। ਅੱਜ ਤੋਂ 4-5 ਦਿਨ ਪਹਿਲਾਂ 50-55 ਹਜ਼ਾਰ ਕਿਊਸਿਕ ਹੀ ਰਹਿ ਗਿਆ ਸੀ। ਤੇ ਆਸ ਤੇ ਇਹੋ ਹੀ ਵੀ ਪਾਣੀ ਹੁਣ ਲਹਿ ਜਾਊਗਾ, ਹੁਣ ਨਹੀਂ ਆਉਂਦਾ, ਤੇ ਫੇਰ ਦੁਬਾਰਾ ਆ ਗਿਆ ਪਾਣੀ। ਜੀ। ਬੜੀ ਮਾਰ ਵੱਜੀ, ਹੁਣ ਆਹ ਵੇਖਣ ਹੀ ਡਏ, ਆਪਣੇ ਸਾਹਮਣੇ ਹੀ ਆ, ਫਸਲਾਂ ਤਬਾਹ ਹੋ ਗਈਆਂ। ਜੀ। ਤੇ ਇਹਨਾਂ ਵਿਚਾਰਿਆਂ ਕੋਲ ਨਾ ਤੇ ਕੋਈ ਘਰ ਖਰਚੇ ਵਾਸਤੇ ਪੈਸਾ, ਨਾ ਪੈਲੀਆਂ ਬੀਜਣ ਵਾਸਤੇ ਪੈਸਾ। ਜੀ। ਤੇ ਕੋਈ ਗੱਲ ਨਹੀਂ, ਭਰਾ ਨੇ ਸਾਡੇ, ਇਹਨਾਂ ਦੀਆਂ ਆਪਾਂ ਪੈਲੀਆਂ ਬਚਾਵਾਂਗੇ। ਜੀ। ਚਲੋ ਇੰਨਾ ਬੜਾ ਸ਼ੁਕਰ ਆ, ਕਈ ਥਾਈਂ ਰੇਤ ਚੜ੍ਹੀ ਆ, ਕਈ ਥਾਈਂ ਟੋਏ ਪੈ ਗਏ, ਇਹਨਾਂ ਦੀ ਜ਼ਮੀਨ ਬਚ ਗਈ ਆ। ਜੀ। ਇੰਨਾ ਸ਼ੁਕਰ ਆ ਵੀ ਜ਼ਮੀਨ 'ਚ ਨਾ ਤੇ ਰੇਤ ਪਈ ਆ, ਨਾ ਟੋਏ ਪਏ ਆ। ਜੀ। ਰੱਬ ਵੱਲੋਂ ਬਚਾਅ ਹੋ ਗਿਆ। ਪਾਣੀ ਤੋਂ ਇੱਥੇ ਵੀ ਚੱਲਦਾ ਰਿਹਾ, 5-5, 7-7 ਫੁੱਟ ਪਾਣੀ ਚੱਲਦਾ ਰਿਹਾ ਇਹਨਾਂ ਦੀ ਪੈਲੀ 'ਚ।
ਭੁੱਲਰ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ, ਜਿਹੜਾ 1600 ਕਰੋੜ ਰੁਪਈਆ ਕੇਂਦਰ ਦੀ ਸਰਕਾਰ ਨੇ ਦਿੱਤਾ, ਤੁਸੀਂ ਵੀ ਰੋਜ਼ ਇੱਥੇ ਵੇਖਦੇ ਹੋ, ਤੁਹਾਨੂੰ ਲੱਗਦਾ ਕਿ ਉਹਦੇ ਨਾਲ ਕੁਝ ਰਾਹਤ ਮਿਲੇਗੀ ਪੰਜਾਬ ਦੇ ਲੋਕਾਂ ਨੂੰ?
ਜਿਹੜਾ 1600 ਕਰੋੜ ਆ, 1600 ਕਰੋੜ ਦਾ ਤੇ ਇੱਕ ਇੱਕ ਜ਼ਿਲ੍ਹੇ ਦਾ ਨੁਕਸਾਨ ਹੋ ਗਿਆ। ਜੀ। 12 ਜ਼ਿਲ੍ਹੇ ਅਫੈਕਟਡ ਹੋਏ ਆ, 1600 ਕਰੋੜ ਰੁਪਈਆ ਤੇ ਇੱਕ ਜ਼ਿਲ੍ਹੇ ਦੀ ਜਿਹੜੀ ਫਸਲ ਖਰਾਬ ਹੋਈ ਹੈ, ਸੜਕਾਂ ਟੁੱਟ ਗਈਆਂ, ਲੋਕਾਂ ਦੇ ਪਸ਼ੂ ਮਰ ਗਏ ਆ, ਹੋਰ ਕਈ ਨੁਕਸਾਨ ਹੋ ਗਿਆ। ਲਗਭਗ ਜਿਹੜਾ ਇੱਕ ਜ਼ਿਲ੍ਹਾ ਨਾ, ਮੈਨੂੰ ਉਮੀਦ ਹੈ ਵੀ ਇੱਕ ਜ਼ਿਲ੍ਹੇ ਦਾ 1600-1700 ਰੁਪਈਏ ਦਾ ਘੱਟੋ ਘੱਟ ਵੀ, ਉਹ ਘੱਟ ਨੁਕਸਾਨ ਗਿਣਦੇ ਆ। ਜੀ। ਜੇ ਆਪਾਂ ਸਾਰਾ ਗਿਣੀਏ, ਜੇ ਫਸਲ ਦਾ ਗਿਣੀਏ ਵੀ ਇੱਕ ਕਿੱਲੇ ਦਾ 80-80, 90-90 ਹਜ਼ਾਰ ਦਾ ਝੋਨਾ, ਤੂੜੀਆਂ ਰੁੜ੍ਹ ਗਈਆਂ, ਪੱਠੇ ਰੁੜ੍ਹ ਗਏ, ਲੋਕਾਂ ਦੇ ਸਮਾਨ ਖਰਾਬ ਹੋ ਗਏ, ਕੋਠੇ ਢਹਿ ਗਏ। ਜੇ ਉਹ ਆਪਾਂ ਸਾਰਾ ਕੁਝ ਇੱਕ ਨੰਬਰ 'ਤੇ ਗਿਣਨ ਲੱਗੀਏ, ਫਿਰ ਤੇ ਬਹੁਤ ਜ਼ਿਆਦਾ ਨੁਕਸਾਨ, ਉਹ ਤੇ ਪੂਰਾ ਹੀ ਨਹੀਂ ਹੋ ਸਕਦਾ। ਬਾਕੀ ਵੇਖੋ, ਪੰਜਾਬ ਨਾਲ BJP ਦੀ ਸਰਕਾਰ ਨੇ, ਜਦੋਂ ਦੀ ਸੈਂਟਰ 'ਚ BJP ਆਈ ਆ, ਜੀ। ਪੰਜਾਬ ਨਾਲ ਵਿਤਕਰਾ ਹੀ ਕਰਦੀ ਆਈ, ਵਿਤਕਰਾ ਹੀ ਕਰਦੀ ਆਈ ਆ। ਜੀ। ਚਲੋ, ਆਹ ਤੇ ਕੁਦਰਤੀ ਕਰੋਪੀ, ਇਹਦੇ 'ਚ ਤੇ ਕਿਸੇ ਦਾ ਵੱਸ ਨਹੀਂ, ਪਰ ਜੋ ਬਣਦਾ ਵਾ ਯੋਗ ਮੁਆਵਜ਼ਾ, ਜੋ ਯੋਗ ਮਦਦ ਬਣਦੀ ਸੀ ਕਿਸਾਨ ਦੀ, ਮਜ਼ਦੂਰ ਦੀ, ਇੱਥੇ ਇਕੱਲਾ ਕਿਸਾਨ ਨਹੀਂ ਰਾੜ੍ਹਿਆ ਗਿਆ, ਮਜ਼ਦੂਰ ਵੀ ਰਾੜ੍ਹਿਆ ਗਿਆ, SC ਪਰਿਵਾਰ ਵੀ ਰਾੜ੍ਹੇ ਗਏ ਆ। ਹੁਣ ਜੇ ਬਰਸਾਤਾਂ ਜ਼ਿਆਦੀਆਂ ਪਈਆਂ ਤੇ SC ਪਰਿਵਾਰਾਂ ਦੇ ਵੀ ਤੇ ਕੋਠੇ ਢਹਿ ਪਏ ਆ ਨਾ, ਉਹਨਾਂ ਦੇ ਵੀ ਕੋਠੇ ਚੋਣ ਲੱਗ ਪਏ ਆ। ਹੈਗੇ ਤੇ ਉਹ ਵੀ ਗਰੀਬ ਆ ਵਿਚਾਰੇ, ਕਿਸੇ ਦੇ ਟਾਈਲਾਂ ਬਾਲੇ ਪਏ ਆ, ਕਿਸੇ ਦੇ ਕਾਨਿਆਂ ਦੀਆਂ ਛੱਤਾਂ। ਇਹ ਏਰੀਆ ਮਾਰ ਵੱਜਦੀ ਆ ਇਹਨੂੰ ਤਕਰੀਬਨ ਹੀ ਦੂਜੇ ਤੀਜੇ ਸਾਲ ਤੇ ਮਾਰ ਵੱਜਦੀ ਵੱਜਦੀ ਆ। ਹੜ੍ਹ ਤੇ ਚਲੋ ਕਿਤੇ ਵੀ ਨਹੀਂ ਆਉਣੇ ਚਾਹੀਦੇ, 100 ਸਾਲ ਬਾਅਦ ਵੀ ਨਹੀਂ ਹੜ੍ਹ ਆਉਣੇ ਚਾਹੀਦੇ। ਬਾਕੀ ਇੱਧਰ ਰਾਵੀ ਦਰਿਆ ਤੋਂ ਜਿਹੜਾ ਡੇਰਾ ਬਾਬਾ ਨਾਨਕ, ਗੁਰਦਾਸਪੁਰ, ਅਜਨਾਲਾ, ਇੱਧਰ ਜਿਹੜੇ ਹੜ੍ਹ ਆਏ ਆ, ਬੜਾ ਨੁਕਸਾਨ ਹੋਇਆ ਵਾ। ਪਰ ਮੈਂ ਗੱਲ ਜੇ ਲੰਮੇ ਸਮੇਂ ਤੋਂ ਲੈ ਕੇ ਹੁਣ ਤੱਕ ਦੀ ਕਰੀਏ, 88 'ਚ ਹੜ੍ਹ ਆਏ, ਉਦੋਂ ਇਸ ਏਰੀਏ 'ਚ ਗੁਰਦਾਸਪੁਰ, ਅਜਨਾਲਾ, ਡੇਰਾ ਬਾਬਾ ਨਾਨਕ, ਇੱਧਰ ਵਾਹਵਾ ਨੁਕਸਾਨ ਹੋਇਆ। ਮੁੜ ਕੇ 88 ਤੋਂ ਬਾਅਦ ਉੱਥੇ ਆਇਆ ਸੀ 95 'ਚ ਪਾਣੀ, ਉਦੋਂ ਫੁੱਟ ਫੁੱਟ, 1.5-1.5 ਫੁੱਟ ਪਾਣੀ ਆਇਆ ਤੇ ਛੇਤੀ ਲਹਿ ਗਿਆ। ਜੀ, ਜੀ। ਉਹਦੇ ਬਾਅਦ ਹੁਣ ਆਇਆ ਉੱਥੇ ਪਾਣੀ। ਜੀ। ਸਾਡਾ ਜਿਹੜਾ ਇਹ ਏਰੀਆ ਨਾ, ਮੈਂ ਕਹਿੰਦਾ ਵੀ 100 ਸਾਲ ਬਾਅਦ ਵੀ ਨਹੀਂ ਹੜ੍ਹ ਆਉਣੇ ਚਾਹੀਦੇ, ਹੜ੍ਹਾਂ ਨੇ ਤੇ ਨੁਕਸਾਨ ਹੀ ਕਰਨਾ। ਜੀ। ਜਦੋਂ ਕਿਸਾਨ ਦੀ ਫਸਲ ਇੱਕ ਸੀਜ਼ਨ ਮਰ ਜਾਂਦੀ ਹੈ ਨਾ, ਜੀ। ਕਿਸਾਨ 10 ਸਾਲ ਨਹੀਂ ਉੱਠਦਾ, 10 ਸਾਲ ਲੱਕ ਨਹੀਂ ਸਿੱਧਾ ਹੁੰਦਾ। ਤੇ ਆਹ ਜਿਹੜਾ ਸਾਡਾ ਏਰੀਆ ਲਗਭਗ 10,000 ਏਕੜ ਰਕਬਾ ਸਾਡਾ ਕੱਲਾ ਪੱਟੀ ਹਲਕੇ ਦਾ, ਜੀ। ਇਹ ਹਰੀਕੇ ਤੋਂ ਡਾਊਨ ਸਟਰੀਮ ਵਾਲੇ ਪਾਸੇ ਆ। ਜੀ। ਤੇ ਇੱਥੇ ਦੂਜੇ ਤੀਜੇ ਸਾਲ ਹੜ੍ਹ ਆਉਣੇ ਹੀ ਆਉਣੇ ਆ। ਇੱਥੇ ਪਾਣੀ ਆਉਣਾ ਹੀ ਆਉਣਾ, ਭਾਵੇਂ ਸਤਲੁਜ 'ਚ ਆਵੇ ਪਾਣੀ, ਭਾਵੇਂ ਬਿਆਸ 'ਚ ਆਵੇ, ਭਾਵੇਂ ਭਾਖੜਾ ਡੈਮ 'ਚ ਪਾਣੀ ਦਾ ਲੈਵਲ ਤਾਂਹ ਆਵੇ, ਭਾਵੇਂ ਪੌਂਗ ਡੈਮ 'ਚ ਪਾਣੀ ਦਾ ਲੈਵਲ, ਇੱਥੇ ਹੜ੍ਹ ਆਉਣੇ ਹੀ ਆਉਣੇ ਆ। ਜੀ। ਆਹ ਪਿਛਲੇ ਆਪਾਂ 6-7 ਸਾਲਾਂ ਦੀ ਗੱਲ ਕਰ ਲਈਏ, 19 'ਚ ਹੜ੍ਹ ਆਏ, 20 'ਚ ਹੜ੍ਹ ਆਏ, ਫਿਰ 23 'ਚ ਹੜ੍ਹ ਆਏ, ਹੁਣ 25 'ਚ ਹੜ੍ਹ ਆਏ। 6-7 ਸਾਲਾਂ 'ਚ ਚਾਰ ਵਾਰਾਂ ਤੇ ਹੜ੍ਹ ਆ ਗਏ ਤੇ ਇਹਨਾਂ ਵਿਚਾਰਿਆਂ ਕੀ ਉੱਠਣਾ ਤੇ ਕੀ ਇਹਨਾਂ ਕਰਨਾ, ਕੀ ਨਾ ਕਰਨਾ।
ਭੁੱਲਰ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਇੱਕ ਸਾਬਕਾ ਮੰਤਰੀ ਦਾ ਜਵਾਬ ਇੱਕ ਮੌਜੂਦਾ ਮੰਤਰੀ ਦੇਵੇ ਤੇ ਉਹ ਕਹਿੰਦੇ ਜ਼ਿਆਦਾ ਵਧੀਆ ਹੁੰਦਾ। ਮੈਂ ਅੱਜ ਸਿਕੰਦਰ ਸਿੰਘ ਮਲੂਕਾ ਜੀ ਜਿਹੜੇ ਨੇ ਉਹ ਬੰਨ੍ਹ ਦੇ ਨਾਲ ਨਾਲ ਆਏ, ਤਾਂ ਉਹਨਾਂ ਨੇ ਆਪਣੀਆਂ ਗੱਲਾਂ ਦੇ ਦੌਰਾਨ ਇੱਕ ਗੱਲ ਕਹੀ ਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੁੰਦੀ ਸੀ, ਅਸੀਂ ਹੜ੍ਹ ਆਉਣ ਤੋਂ 3 ਮਹੀਨੇ ਪਹਿਲਾਂ ਨਹਿਰਾਂ ਨਾਲ, ਵਿਭਾਗ ਨਾਲ ਮੀਟਿੰਗਾਂ ਸ਼ੁਰੂ ਕਰ ਦਿੰਦੇ ਹਾਂ, ਅਸੀਂ ਪਹਿਲਾਂ ਪ੍ਰਬੰਧ ਕਰ ਲੈਂਦੇ ਸਾਂ ਤੇ ਅਸੀਂ ਹੁਣ ਜੇ ਕਿਤੇ ਲੋਕਾਂ ਨੇ ਸਾਨੂੰ ਮੌਕਾ ਦੇਤਾ ਤੇ ਅਸੀਂ ਪੱਕਾ ਕਰਕੇ ਵਿਖਾਵਾਂਗੇ। ਕੀ ਲੱਗਦਾ, ਦਰਿਆਵਾਂ ਨਾਲ ਮੱਥੇ ਲਾਉਣੇ ਕਿੱਡੇ ਕੁ ਸੌਖੇ ਮੰਨਦੇ ਹੋ ਤੁਸੀਂ?
ਵੇਖੋ, ਗੱਲ ਇਹ ਆ, ਸਿਕੰਦਰ ਸਿੰਘ ਮਲੂਕਾ ਹੋਣਾਂ ਨੂੰ 15 ਸਾਲ ਸੱਤਾ ਦੇ ਵਿੱਚ ਰਹੇ ਆ। ਹੁਣ ਸੁਖਬੀਰ ਸਿੰਘ ਬਾਦਲ ਇੱਥੇ ਬੰਨ੍ਹ ਤੇ ਆਇਆ ਤੇ ਕਹਿੰਦਾ ਸਾਨੂੰ ਮੌਕਾ ਦਿਓ, ਅਸੀਂ ਸਾਰੇ ਬੰਨ੍ਹ ਪੱਕੇ ਕਰ ਦਾਂਗੇ। ਤੇ 15 ਸਾਲ ਭਾਪਾ ਤੂੰ ਹੀ ਰਿਹਾ ਸਰਕਾਰ ਦੇ ਵਿੱਚ, ਤੂੰ 15 ਸਾਲਾਂ 'ਚ ਬੰਨ੍ਹ ਪੱਕੇ ਕਿਉਂ ਨਾ ਕੀਤੇ? ਹੁਣ ਤੂੰ ਕਹਿੰਦੇ ਆ ਵੀ ਮੈਨੂੰ ਮੌਕਾ ਦੇ ਦਿਓ। ਲੋਕ ਬੜੇ ਸਿਆਣੇ ਆ, ਲੋਕਾਂ ਨੂੰ ਸਾਰੀ ਸਮਝ ਆ। ਇਹ ਬੰਨ੍ਹ ਜੇ ਕੋਈ ਪੱਕੇ ਕਰੂਗੀ, ਆਮ ਆਦਮੀ ਪਾਰਟੀ ਕਰੂਗੀ। ਕਾਂਗਰਸ ਵੀ ਲਗਾਤਾਰ ਸੱਤਾ 'ਚ ਰਹੀ, ਅਕਾਲੀ ਦਲ ਵੀ ਲਗਾਤਾਰ ਸੱਤਾ 'ਚ ਰਿਹਾ, ਕਿਸੇ ਨੇ ਕੱਖ ਨਹੀਂ ਕੀਤਾ। ਤੇ ਜਿਹੜੇ ਇਹ ਕਹਿੰਦੇ ਵੀ ਅਸੀਂ 3 ਮਹੀਨੇ ਪਹਿਲਾਂ ਮੀਟਿੰਗਾਂ ਕਰ ਲੈਂਦੇ ਹਾਂ, ਮੀਟਿੰਗਾਂ ਨਹੀਂ ਕੱਲੀਆਂ, ਇੱਥੇ ਕੰਮ ਹੋਇਆ ਵਾ, ਨਹਿਰਾਂ ਦੀ ਖਲਾਈ ਹੋਈ ਆ, ਸੂਇਆਂ ਦੀ ਖਲਾਈ ਹੋਈ ਆ, ਰਜਬਾਹਿਆਂ ਦੀ ਖਲਾਈ ਹੋਈ ਆ, ਜਿੰਨੇ ਹੈਗੇ ਸੀ ਕੋਈ ਵੀ ਨਿਕਾਸੀ ਨਾਲੇ, ਸਭ ਚੀਜ਼ਾਂ ਦੀ ਖਲਾਈ ਹੋਈ ਆ। ਹੁਣ ਮੀਂਹ ਇੰਨਾ ਜ਼ਿਆਦਾ ਪੈ ਗਿਆ, ਬਰਸਾਤ ਹੀ ਇੰਨੀ ਜ਼ਿਆਦਾ ਹੋ ਗਈ, ਹਿਮਾਚਲ 'ਚ ਕਿੰਨੇ ਘਰ ਰੁੜ੍ਹ ਗਏ, ਸੈਂਕੜੇ ਲੋਕ ਜਿਉਂਦੇ ਰੁੜ੍ਹ ਗਏ, ਪਤਾ ਹੀ ਨਹੀਂ ਲੱਗਾ, ਉਹਨਾਂ ਦੀਆਂ ਡੈੱਡ ਬੋਡੀਆਂ ਵੀ ਨਹੀਂ ਲੱਭੀਆਂ। ਤੇ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਤੇ ਸਾਰਾ ਪਤਾ। ਜਿੰਨਾ 88 'ਚ ਪਾਣੀ ਆਇਆ ਸੀ ਨਾ, ਉਦੋਂ 3-4 ਦਿਨ ਹੀ ਪਾਣੀ ਚੱਲਿਆ ਸੀ ਤੇ 88 'ਚ ਬੜਾ ਨੁਕਸਾਨ ਹੋ ਗਿਆ। 88 ਨਾਲੋਂ ਵੱਧ ਪਾਣੀ ਚੱਲਿਆ ਤੇ ਲਗਭਗ ਮਹੀਨਾ ਇੱਕ ਪਾਣੀ ਚੱਲਿਆ ਤੇ ਪਾਣੀ ਤੇ ਅਜੇ ਨਹੀਂ ਰੁਕਣ ਦਾ ਨਾਂ ਲੈਂਦੇ ਆ। ਕਈ ਜਿਹੜੇ ਕਹਿ ਦਿੰਦੇ ਨਾ ਮੈਨ ਮੇਡ ਨੇ ਹੜ੍ਹ, ਮੈਨ ਮੇਡ ਨੇ, ਮੈਨ ਮੇਡ ਹੋਵੇ 2-4 ਦਿਨ ਚੱਲੇ, ਜਿਵੇਂ 88 'ਚ ਚੱਲਿਆ ਸੀ। 88 'ਚ ਹੀ ਮੈਨ ਮੇਡ ਰਾਜੀਵ ਗਾਂਧੀ ਨੇ ਚਲਾਇਆ ਸੀ। ਉਹਨੇ ਉਹਦਾ ਇਰਾਦਾ ਸੀ ਭਾਊ ਰੁੜ੍ਹ ਜਾਣਗੇ ਤੇ ਉਹ ਭਾਊ ਜਿਹੜੇ ਉਹ ਦੂਜੇ ਸੀ ਉਹ ਤੇ ਰੁੜੇ ਨਾ ਤੇ ਮਾਝੇ ਵਾਲੇ ਭਾਊ ਰੁੜ੍ਹ ਗਏ, ਸੁੱਤੇ ਪਏ ਲੋਕਾਂ ਦੇ ਮੰਜੇ ਰੁੜ੍ਹ ਗਏ, ਮੰਜਿਆਂ ਸਣੇ ਜਿਹੜੇ ਜੀ ਸੁੱਤੇ ਉਹ ਰੁੜ੍ਹ ਗਏ, ਪਸ਼ੂ ਰੁੜ੍ਹ ਗਏ। ਉਹ 88 'ਚ ਮੈਨ ਮੇਡ ਹੀ ਜਿਹੜਾ 3-4 ਦਿਨ ਪਾਣੀ ਚੱਲਿਆ ਸੀ। ਆਹ ਹੁਣ ਤੇ ਮਹੀਨਾ ਇੱਕ ਹੋ ਗਿਆ ਪਾਣੀ ਚੱਲਦੇ ਨੂੰ, ਮੈਨ ਮੇਡ ਮਹੀਨਾ ਨਹੀਂ ਪਾਣੀ ਚੱਲਦਾ ਹੁੰਦਾ। ਮੈਨ ਮੇਡ ਹੁੰਦਾ ਤੇ ਹਿਮਾਚਲ 'ਚ ਘਰ ਨਹੀਂ ਰੁੜ੍ਹਦੇ, ਲੋਕ ਨਹੀਂ ਰੁੜ੍ਹਦੇ। ਬਾਕੀ ਜਿਹੜੀ ਮਲੂਕਾ ਸਾਹਿਬ ਗੱਲ ਕਰਦੇ ਆ ਨਾ, ਜਦੋਂ ਬਸਤਾ ਪਾਣੀ ਆ ਜੇ, ਬਸਤੇ ਹੜ੍ਹ ਆ ਜਾਣ, ਉੱਥੇ ਬੰਦੇ ਦਾ ਜ਼ੋਰ ਹੀ ਨਹੀਂ ਚੱਲਦਾ, ਬੰਦਾ ਕਰੂਗਾ? ਪਾਣੀ 'ਚ ਜਿੰਨੀ ਤਾਕਤ ਆ, ਪਾਣੀ ਅੱਗੇ ਤੇ ਵੱਡੀਆਂ ਵੱਡੀਆਂ ਤਾਕਤਾਂ ਫੇਲ ਹੋ ਗਈਆਂ। ਪਾਣੀ ਅੱਗੇ ਤੇ ਵੱਡੀਆਂ ਵੱਡੀਆਂ ਕੰਧਾਂ ਜਿਹੜੀਆਂ 30-30 ਇੰਚੀ, 38-38 ਇੰਚੀ ਚੌੜੀਆਂ ਦਰਿਆਵਾਂ ਦੇ ਲਾਗੇ ਬਣਾਈਆਂ ਸੀ, ਉਹਨਾਂ ਨੂੰ ਢਾਹ ਕੇ ਪਾਸੇ ਸੁੱਟਤਾ। ਬਾਰਡਰ ਤੇ ਕੰਧਾਂ ਬਣੀਆਂ, ਬਾਰਡਰ ਦੀਆਂ ਕੰਧਾਂ ਢਾਹ ਤੀਆਂ। ਵੀ ਜਿੱਥੋਂ ਪਾਕਿਸਤਾਨ ਨੂੰ ਪਾਣੀ ਚੱਲ ਗਿਆ, ਉੱਥੇ ਕੰਧ ਬਣੀ, ਉਹ ਕੰਧ ਢਾਹ ਕੇ ਪਾਕਿਸਤਾਨ ਨੂੰ ਪਾਣੀ ਸਿੱਧਾ ਉਤਰਿਆ। ਇੱਥੇ ਜਿੱਥੇ ਕੁਦਰਤੀ ਤਰਾਸਦੀ ਆ, ਉੱਥੇ ਕਿਸੇ ਦਾ ਜ਼ੋਰ ਥੋੜ੍ਹਾ ਚੱਲਦਾ।
ਜੀ। ਭੁੱਲਰ ਸਾਹਿਬ, ਪਾਰਟੀ ਵੱਲੋਂ ਬੋਲਦੇ ਹੋਏ ਭਰੋਸਾ ਕੀ ਦਿਵਾਉਣਾ ਚਾਹੋਗੇ ਕਿ ਹੁਣ ਸਰਕਾਰ ਨੇ ਇੱਕ ਜਿਹੜੀ ਸਕੀਮ ਚਲਾਈ ਹੈ, ਉਸ ਦਾ ਨਾਮ ਰੱਖਿਆ ਹੈ ਵੀ ਜਿਸ ਦੇ ਖੇਤ ਉਹਦੀ ਰੇਤ, ਤਾਂ ਹੁਣ ਇੱਥੇ ਵੀ ਆਪੋਜੀਸ਼ਨ ਵੱਲੋਂ ਸਵਾਲ ਖੜ੍ਹੇ ਕੀਤੇ ਜਾ ਰਹੇ ਆ ਕਿ ਜਾਣਾ ਫੇਰ ਦਫ਼ਤਰ 'ਚ ਪੈਣਾ ਤੇ ਦਫ਼ਤਰ 'ਚ ਅਗਲੇ ਨੇ ਬੋਰੀ ਵਿਛਾਈ ਆ।
ਵੇਖੋ, ਜਿਹੜਾ ਖੇਤ ਚੋਂ ਰੇਤ ਚੁੱਕਣੀ ਹੈ ਨਾ, ਉਹ ਇਹਨਾਂ ਨੂੰ ਖੁੱਲ੍ਹੀ ਮਨਜ਼ੂਰੀ ਮਿਲ ਜਾਣੀ, ਇਹਨਾਂ ਕੋਈ ਮਨਜ਼ੂਰੀ ਨਹੀਂ ਲੈਣੀ। ਜਿਹੜੀ ਬੰਨੋਂ ਇੱਧਰ ਜ਼ਮੀਨ ਹੈ ਨਾ, ਉਹਦੇ 'ਚ ਭਾਵੇਂ ਅੱਜ ਤੋਂ ਚੁੱਕਣੀ ਸ਼ੁਰੂ ਕਰ ਦੇਣ, 15 ਨਵੰਬਰ ਤੱਕ ਮਨਜ਼ੂਰੀ ਮਿਲੀ, ਜੇ 15 ਨਵੰਬਰ ਤੱਕ ਨਾ ਬੀਜੀ ਜਾਊ, ਕਣਕ ਨਾ ਚੁੱਕੀ ਜਾਊ, ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਇਹ ਆਦੇਸ਼ ਕੀਤੇ ਅਫਸਰਾਂ ਨੂੰ ਵੀ ਗਾਂਹ ਫੇਰ ਭਾਵੇਂ ਡੇਟ ਵਧਾਉਣੀ ਪਵੇ, ਡੇਟ ਵਧਾ ਦਿਓ, ਵੀ ਆਪਾਂ ਕਿਸੇ ਕਿਸਾਨ ਨੂੰ ਖਰਾਬ ਨਹੀਂ ਹੋਣ ਦੇਣਾ, ਖੱਜਲ ਨਹੀਂ ਹੋਣ ਦੇਣਾ, ਵੀ ਇੱਕ ਇੱਕ ਜਿਹੜਾ ਖੇਤ ਆ ਉਹਦੇ ਚੋਂ ਸਫਾਈ ਕਰਨ ਦਾ ਕੰਮ ਕਿਸਾਨ ਦਾ। ਕਿਸਾਨ ਜੇ ਰੇਤ ਪਈ ਆ ਉਹਨੂੰ ਵੇਚ ਲੇ, ਜੇ ਭਲ ਭੁਲ ਪਈ ਆ ਉਹਨੂੰ ਅਸੀਂ ਪੱਧਰ ਕਰਾਵਾਂਗੇ ਨਾਲ ਲੱਗ ਕੇ, ਭਰਾ ਨੇ ਸਾਡੇ।
ਜੀ, ਜੀ।
ਅਸੀਂ ਇਹਨਾਂ ਦੇ ਨਾਲ ਲੱਗਾਂਗੇ, ਅਸੀਂ ਆਪਦੇ ਟਰੈਕਟਰ ਲੈ ਕੇ ਆਵਾਂਗੇ, ਡੀਜ਼ਲ ਕੋਲੋਂ ਪਾਵਾਂਗੇ, ਇਹਨਾਂ ਭਰਾਵਾਂ ਨੂੰ ਬੀ, ਖਾਦ, ਜੋ ਵੀ ਜ਼ਰੂਰਤ ਹੋਊ ਕਣਕ ਬੀਜਣ ਦੀ, ਇਹਨਾਂ ਦੀ ਮਦਦ ਕਰਾਂਗੇ। ਸਾਡੇ ਭਰਾ ਨੇ, ਇਸ ਵੇਲੇ ਇਹਨਾਂ ਦੇ ਘਰਾਂ ਦੀ ਹਾਲਤ ਬੜੀ ਪਤਲੀ ਆ, ਸਾਡਾ ਫਰਜ਼ ਬਣਦਾ ਅਸੀਂ ਆਪਦੇ ਭਰਾਵਾਂ ਨਾਲ ਖੜੀਏ।
ਜੀ, ਬਹੁਤ ਬਹੁਤ ਧੰਨਵਾਦ ਹੈ ਸਾਡੇ ਨਾਲ ਗੱਲਬਾਤ ਕਰਨ ਲਈ ਸਰ, ਮੰਤਰੀ ਸਾਹਿਬ।
ਧੰਨਵਾਦ।
ਅਸੀਂ ਤਾਂ ਧੰਨਵਾਦ ਕਰਦੇ ਹਾਂ ਹੱਥ ਜੋੜ ਕੇ।
ਜੀ, ਜੀ।
ਇਹ ਦੇਣ ਦੇ ਨਹੀਂ ਸਕਦੇ।
ਬੱਚਿਆਂ ਵਾਲੇ ਤੁਹਾਨੂੰ ਯਾਦ ਹੀ ਕਰਨ ਡਏ ਹਾਂ।
ਇਹਨਾਂ ਦੇ
ਤੁਹਾਡਾ
ਬੇੜੀ ਦਾ ਹੈਗਾ ਘੁੰਮ ਕੇ ਖੜਾ ਬੇੜੀ, ਮੈਂ ਬੇੜੀ ਦਾ ਘੁਮਾਇਆ, ਆਪ ਗਏ ਨਾਲ ਵੇਖ ਕੇ ਆਏ ਆ ਵੀ ਕੀ ਹਾਲਾਤ ਆ, ਕੀ ਮੌਕਾ। ਅੱਖੀਂ ਵੇਖ ਕੇ ਬਰਾਂਡੇ ਪਾਟੇ ਵਿਖਾਏ ਇਹਨਾਂ ਨੂੰ, ਸਭ ਕੁਝ ਵੇਖ ਕੇ। ਤੇ ਸਾਡੇ ਵੀ ਹੁਣ ਸਾਨੂੰ ਅੱਖਾਂ 'ਚ ਪਾਣੀ ਆਉਣਾ, ਇਹਨਾਂ ਦੇ ਅੱਖਾਂ 'ਚ ਪਾਣੀ ਆ ਗਿਆ ਵੇਖ ਕੇ ਵੀ ਜੱਟ ਜ਼ਿਮੀਂਦਾਰ ਆ, ਕੀ ਮਾਹੌਲ ਆ, ਕਿਵੇਂ ਇਹ ਗੁਜ਼ਾਰਾ ਕਰਦੇ ਹੋਣਗੇ। ਇਹ ਬਚਨ ਆ ਇਹਨਾਂ ਸਾਹਮਣੇ ਪੁੱਛ ਲਓ, ਬਚਨ ਤੇ ਹੋਏ ਤੇ ਮੌਕਾ ਤਾਂ ਕੇ ਦੱਸਿਆ, ਇਹ ਖਬਰਾਂ ਮਾਰੀ ਲਈ ਸਾਡੀਆਂ। ਤੇ ਜਿਹੜੇ ਆਏ ਇਹ ਇਹਨਾਂ ਹੋਰ ਕੇ ਸਾਡੇ ਐਮਐਲਏ ਤੱਕ ਸਾਡਾ ਨਹੀਂ ਕੀਤਾ, ਅਸੀਂ ਤਾਂ ਮੂੰਹ ਤੇ ਬੈਠੇ ਆਂ ਜੀ।
ਆ ਪਹਿਲੇ ਸਾਡੇ
ਇਸ ਤਰ੍ਹਾਂ ਬੈਠਾ ਵਿੱਚ ਆ ਕੇ ਘਰਾਂ 'ਚ ਤੇ ਵੋਟਾਂ ਲੈ ਲਈਆਂ, ਮੁੜ ਕੇ ਸਾਨੂੰ ਹੱਥ ਨਹੀਂ ਮਿਲਾਉਣਾ, ਨਾ ਵੜਨੇ ਕਿ ਜਿਹੜਾ ਰਹਿ ਗਿਆ, ਚਲੇ ਗਿਆ, ਚਲੇ ਗਿਆ।
ਨਹੀਂ, 40 ਸਾਲ ਵੋਟਾਂ ਪਾਈਆਂ ਗਿੱਲ ਨੂੰ। 40 ਸਾਲ ਜਿਉਂ ਗੱਡਾ ਉਹਦੇ ਪਹਿਲਾਂ ਕੋਈ ਨਾ, ਅਸੀਂ ਕਲੋਂ ਦਵਾ ਦਾ ਚੋਣ ਨਿਸ਼ਾਨ ਸੀ, ਤੁਹਾਨੂੰ ਯਾਦ ਹੋਊਗਾ। ਉਦੋਂ ਬਾਅਦ ਗੱਡਾ ਆ ਗਿਆ, ਜਿਉਂ ਗੱਡੇ ਤੋਂ ਲੱਗਿਆ ਗੱਡਾ ਧੱਕਣ ਦਾ, ਕਿਹਦੀ ਜਿਤਾ ਕੇ ਹਟੇ ਉਹਨੂੰ। ਇੱਥੇ ਸੱਦਿਆ, 10,000 ਰੁਪਈਆ ਅਸੀਂ ਖਰਚ ਕੀਤਾ ਬਾਈਕਾਂ 'ਚ। ਇਹਨਾਂ ਸਾਰਿਆਂ ਮੈਨੂੰ ਹਾਰ ਫੜਾਏ, ਮੈਂ ਉਹਦੇ ਗਲ 'ਚ ਪਾ ਤੇ। ਮੁੜ ਕੇ ਉਹਨੇ ਸਾਨੂੰ ਹੱਥ ਵੀ ਨਹੀਂ ਮਿਲਾਇਆ, ਹੋਰ ਤੇ ਗੱਲ ਛੱਡ ਤੂੰ, ਦੇਣ ਲੈਣ ਤੇ ਛੱਡ, ਅਜੇ ਤੱਕ ਨਹੀਂ ਅਸੀਂ ਹੱਥ ਵੀ ਨਹੀਂ ਮਿਲਾ ਕੇ ਵੇਖਿਆ। ਹੈਂ, ਤੇ ਲੋਕਾਂ ਤੋਂ ਗਾਲਾਂ ਅਸੀਂ ਲਈਆਂ ਉਹਨੂੰ ਸੱਦ ਕੇ, ਉਹਨੂੰ ਨਾ ਹੀ ਸੱਦਦੇ।
ਬਿਲਕੁਲ, ਤੁਸੀਂ ਬਣੇ ਰਹੋ ਸਾਡੇ ਨਾਲ। ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ ਕਿ ਸਮੁੱਚੀ ਟੀਮ, ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਬਹਿੜਵਾਲ ਅਤੇ ਚੇਅਰਮੈਨ ਦਿਲਬਾਗ ਸਿੰਘ ਜੀ, ਉਹ ਵੀ ਇੱਥੇ ਮੌਜੂਦ ਨੇ। ਆਪਣੇ ਲੀਡਰ ਦੇ ਨਾਲ, ਆਪਣੇ ਮੰਤਰੀ ਦੇ ਨਾਲ ਲਗਾਤਾਰ ਜਿਹੜੀ ਬੰਨ੍ਹ ਤੇ ਸਾਰ ਲਈ ਜਾ ਰਹੀ ਹੈ। ਹੁਣ ਲੋਕਾਂ ਨੂੰ ਜੋ ਉਮੀਦ ਹੈ, ਉਮੀਦ ਮੁਤਾਬਕ ਆਸ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਹੀ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਦੇ ਰਹਿਣਗੇ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।